ਮਾਹੌਲ ਬਹੁਤ ਵਧੀਆ ਜੀ। ਨਵੇਂ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਬਣੇ ਆ, ਉਹਨਾਂ ਦੇ ਸਵਾਗਤ ਲਈ ਖੜੇ ਆ। ਨਾਰਥ ਦੀ ਸਾਰੀ ਟੀਮ, ਚੌਧਰੀ ਮਦਨ ਲਾਲ ਬੱਗੇ ਦੀ ਟੀਮ ਖੜੀ ਹੈ ਜੀ।
ਕਿੱਦਾਂ ਦੀ ਸਵਾਗਤ ਕਰਨ ਦੀ ਤਿਆਰੀ ਕੀਤੀ ਗਈ ਹੈ ਅੱਜ?
ਬਹੁਤ ਹੁੰਮ ਹੁਮਾ ਕੇ ਤਿਆਰੀ ਕੀਤੀ ਗਈ ਹੈ ਜੀ, ਤਿਆਰੀ ਪੂਰੀ ਠੋਕ ਕੇ ਜੀ। ਚਾਰ ਤੋਂ ਲੈ ਕੇ ਪੰਜ ਰੁਪਏ ਟਰਨਓਵਰ ਹੋਈ ਹੈ ਜੀ। ਬਹੁਤ ਵਧੀਆ ਮੌਕੇ ਤੇ ਬੱਗਾ ਸਾਹਿਬ ਦੀ ਤਿਆਰੀ ਹੈ ਜੀ।
ਉਮੀਦਾਂ ਅਸੀਂ ਆਮ ਪਾਰਟੀ ਵਧੀਆ ਕੰਮ ਕਰ ਰਹੀ, ਲੋਕੀ ਕਰ ਰਹੇ, ਦੇਖੋ ਪਸੰਦ ਕਰ ਰਹੇ।
ਦੇਖੋ ਜੀ, ਪੰਜਾਬ ਦਾ ਨਵਾਂ ਰੁਝਾਨ, ਤਿੰਨ ਐਮਐਲਏ ਜਿੱਤੇ ਚਾਰਾਂ ਦੇ ਵਿੱਚੋਂ, ਤੇ ਰੁਝਾਨ ਵਧੀਆ ਸੀਗਾ, ਤਦੀ ਲੋਕਾਂ ਨੇ ਵੋਟਾਂ ਪਾਈਆਂ ਜੀ।
ਅੱਜ ਯੂਥ ਵੀ ਅੱਜ ਕਾਫੀ ਜਿਹੜਾ ਇੱਥੇ ਦੇਖਣ ਨੂੰ ਮਿਲਿਆ, ਯੂਥ ਵੀ ਕਾਫੀ ਦੇਖਿਆ ਅੱਜ ਪਹੁੰਚਿਆ।
ਹਾਂਜੀ, ਦੇਖੋ ਜੀ, ਯੂਥ ਹੀ ਹੈ ਜੀ, ਸ਼ੈਰੀ ਕਲਸੀ ਯੂਥ ਨੇ ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਨਵਾਂ ਬਣਾ ਦਿੱਤਾ। ਅਮਨ ਅਰੋੜਾ ਪੰਜਾਬ ਪ੍ਰਧਾਨ ਹੈ, ਸ਼ੈਰੀ ਕਲਸੀ ਨਵਨਿਯੁਕਤ ਪ੍ਰਧਾਨ ਪ੍ਰਧਾਨ ਹੈ।
ਪਾਰਟੀ 'ਚ ਪਹਿਲਾਂ ਵੀ ਸੇਵਾ ਨਿਭਾ ਰਹੇ ਹੋ।
ਬਹੁਤ ਵਧੀਆ ਮਾਹੌਲ ਜਾ ਰਿਹਾ ਜੀ। ਦੇਖੋ, ਨਵੀਂ ਚਾਰ ਤੋਂ ਤਿੰਨ ਸੀਟਾਂ ਆ ਗਈਆਂ ਐਮਐਲਏ ਸਾਹਿਬ ਦੀ, ਬਹੁਤ ਵਧੀਆ ਰੁਝਾਨ ਆ ਜੀ।
ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਅੱਗੋਂ ਆ ਰਹੇ, ਕਿਵੇਂ ਦੇਖ?
ਹੁੰਮ ਹੁਮਾ ਕੇ ਜਿੱਤਾਂਗੇ ਜੀ, ਹੁੰਮ ਹੁਮਾ ਕੇ ਜਿੱਤਾਂਗੇ। ਕਾਰਪੋਰੇਸ਼ਨ ਦਾ ਪੂਰੀ ਤਿਆਰੀ ਨੇ, ਜਿਹੜੀ ਮਰਜ਼ੀ ਡੇਟ ਫਾਈਨਲ ਕਰ ਦਿਓ ਜੀ, ਪੂਰੀ ਤਿਆਰੀ ਹੈ ਜੀ।
ਪੂਰੀ ਤਿਆਰੀ ਹੈ? ਪਾਰਟੀ ਤੁਹਾਨੂੰ ਸੇਵਾ ਦੇਵੇ, ਮੌਕਾ ਕਰਨ ਦਾ ਵੀ।
ਅਸੀਂ ਪਾਰਟੀ ਦੇ ਵਿੱਚ ਜੀ, ਸਾਡਾ ਖਸਮ ਸਾਡਾ ਯਾਰ ਇੱਕੋ ਹੀ ਹੈ ਜੀ, ਚੌਧਰੀ ਮਦਨ ਲਾਲ ਬੱਗਾ। ਜਿੱਥੇ ਡਿਊਟੀ ਲਾਣਗੇ ਨਾਲ ਖੜਾਂਗੇ ਜੀ ਉਹਨਾਂ ਦੇ।
मैं निधि गुप्ता जी, आम आदमी पार्टी से, और आज यहाँ पर अपने सभी कार्यकर्ताओं के साथ, अपने एमएलए साहिबान के साथ और सभी ओहदेदारों के साथ अमन अरोड़ा जी जो नवनियुक्त पंजाब प्रधान पंजाब सरकार की तरफ से किए गए हैं और कलसी साहब जी, उनके स्वागत के लिए सभी कार्यकर्ता जो है यहाँ पर जोरदार उत्साह के साथ खड़े हैं।
ਕਿੱਦਾਂ ਦੀ ਸਵਾਗਤ ਦੀ ਤਿਆਰੀਆਂ ਕੀਤੀ ਗਈਆਂ? ਦੇਖੋ ਅੱਜ ਸਵਾਗਤ ਹੋ ਰਿਹਾ ਅੰਦਰ ਜਗ੍ਹਾ ਜਗ੍ਹਾ, ਕਿੱਦਾਂ ਲੱਗ ਰਿਹਾ?
जी बिल्कुल, सबसे पहले तो आपके जरिए बधाई देना चाहूँगी भारत के संविधान दिवस की। और संविधान दिवस जो हमें आज हमें संविधान दिया डॉक्टर भीम साहब भीमराव अंबेडकर जी ने, और उनको भी आज नमन करना चाहूँगी। और उनका जो एक कहना था, उनका जो एक स्लोगन था कि शिक्षित बनो, अपना संगठन बनाओ और संघर्ष करो, और आज उसी के जरिए चलते हुए आम आदमी पार्टी में आपने देखा कि सभी कार्यकर्ताओं के, सभी पार्टियों को देखते हुए सभी जो पढ़े लिखे लोग हैं उन्होंने आम आदमी पार्टी ज्वाइन की है। और आज हमारे संगठन को जो एक नई रूपरेखा दी है मान साहब ने, अमन अरोड़ा जी को पंजाब प्रधान बनाकर, उसी संगठन को मजबूत करने के लिए है जो आज सभी में उत्साह भरा हुआ है और उनके स्वागत के लिए खड़े हैं। और उनके साथ मिलकर जो ये उत्साह है वो यही कह रहा है कि अमन अरोड़ा जी के साथ मिलकर पंजाब के लिए एक बार फिर से वही संघर्ष करेंगे ताकि पंजाब को रंगीला पंजाब जो मान साहब का सपना है उसे बनाने में ज़्यादा समय न लगे।
ਅੱਜ ਹੀ ਮੈਂ ਤੁਹਾਡੇ ਪ੍ਰੈਸ ਰਾਹੀਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਇੱਕ ਤਾਂ ਸਾਡੇ ਜੋ ਨਵੇਂ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਪਹੁੰਚ ਰਹੇ ਆ, ਉਹਨਾਂ ਦਾ ਸਵਾਗਤ ਹੈ। ਦੂਜੇ ਪਾਸੇ ਅੱਜ ਸੰਵਿਧਾਨ ਦਿਵਸ ਆ, ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ। ਮੈਂ ਇਸ ਦਿਨ ਤੇ ਵੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਡੇ ਨਵੇਂ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ
ਕਿੱਦਾਂ ਸਵਾਗਤ ਕੀਤੀ, ਤਿਆਰੀ ਕੀਤੀ ਗਈ ਹੈ?
ਆ। ਤੁਹਾਡੇ ਸਾਹਮਣੇ ਐਡਾ ਹਜੂਮ ਖੜਾ ਵਾ, ਚੌਧਰੀ ਮਦਨ ਲਾਲ ਬੱਗਾ ਜੀ ਦੀ ਅਗਵਾਈ ਦੇ ਵਿੱਚ ਅਮਨ ਅਰੋੜਾ ਜੀ ਦਾ ਤੇ ਸ਼ੈਰੀ ਕਲਸੀ ਦਾ ਸਵਾਗਤ ਕਰਨੀ। ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ ਵੀ ਨਵੇਂ ਪ੍ਰਧਾਨ ਬਣਨ ਤੇ, ਤੇ ਅਸੀਂ ਆਸ ਕਰਦੇ ਨਵੇਂ ਪ੍ਰਧਾਨ ਬਣਨ ਤੇ ਅਮਨ ਅਰੋੜਾ, ਸ਼ੈਰੀ ਕਲਸੀ ਜੀ ਪੰਜਾਬ ਦੀ ਹੋਰ ਜ਼ਿਆਦਾ ਤਰੱਕੀ ਵੱਲ ਲੈ ਕੇ ਜਾਣਗੇ।
ਮੈਂ ਨਰਿੰਦਰ ਰਾਏ ਬਿੱਟੂ, ਵਾਰਡ ਨੰਬਰ ਅੱਠ ਤੋਂ।
ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ, ਅਮਨ ਅਰੋੜਾ ਜੀ ਨੂੰ ਪੰਜਾਬ ਪ੍ਰਧਾਨ ਲਾਇਆ ਔਰ ਸ਼ੈਰੀ ਕਲਸੀ ਜੀ ਨੂੰ ਕਾਰਜਕਾਰੀ ਪ੍ਰਧਾਨ, ਜਿਹੜੇ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਸ਼ੁਕਰਾਨਾ ਯਾਤਰਾ ਜਿਹੜੀ ਪਟਿਆਲੇ ਤੋਂ ਮਾਤਾ ਕਾਲਾ ਕਾਲੀ ਮਾਤਾ ਦੇ ਮੰਦਿਰ ਤੋਂ ਆਰੰਭ ਕਰਕੇ ਲੁਧਿਆਣੇ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚਰਨਾਂ ਦੇ ਵਿੱਚ ਨਮਸਤਕ ਹੋਣ ਲਈ ਆ ਰਹੇ ਨੇ ਔਰ ਇਸ ਤੋਂ ਬਾਅਦ ਗੋਲਡਨ ਟੈਂਪਲ ਵਿਖੇ ਨਮਸਤਕ ਹੋਣ ਲਈ ਜਾ ਰਹੇ ਨੇ। ਔਰ ਸਾਰੀ ਹੀ ਟੀਮ, ਸਾਡੇ ਹਲਕਾ ਉੱਤਰੀ ਦੀ ਪੂਰੀ ਟੀਮ ਚੌਧਰੀ ਮਦਨ ਲਾਲ ਜੀ ਬੱਗਾ ਜੀ ਦੀ ਅਗਵਾਈ ਦੇ ਹੇਠ ਇੱਥੇ ਉਹਨਾਂ ਦਾ ਭਰਵਾਂ ਸਵਾਗਤ ਜਿਹੜਾ ਉਹ ਕੀਤਾ ਔਰ ਸਾਰੇ ਹੀ ਐਮ ਐਲ ਏ ਸਾਹਿਬਾਨਾਂ ਨੇ ਇਸ ਯਾਤਰਾ ਦਾ ਜਿਹੜਾ ਬਹੁਤ ਹੀ ਭਰਵਾਂ ਸਵਾਗਤ ਕੀਤਾ ਹੈ। ਔਰ ਆਸ ਕਰਦੇ ਹਾਂ ਕਿ ਇਹ ਪਾਰਟੀ ਦੇ ਨਾਲ ਸਾਰੇ ਜਿਹੜੇ ਵਰਕਰ ਹੈ, ਉਹ ਤਨ ਮਨ ਧਨ ਦੇ ਨਾਲ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਬਹੁਤ ਹੀ ਬਾਖੂਬੀ ਦੇ ਨਾਲ ਇਸ ਜਗ੍ਹਾ 'ਤੇ ਸਾਰੇ ਹੀ ਯਾਤਰਾ ਦਾ ਜਿਹੜਾ ਉਹ ਸਵਾਗਤ ਕੀਤਾ। ਅੱਗੇ ਤੋਂ ਵੀ ਇਸੇ ਤਰ੍ਹਾਂ ਪਾਰਟੀ ਦੇ ਨਾਲ ਸਾਰੇ ਵਰਕਰ ਜਿਹੜੇ ਆ ਉਹ ਚੱਲਦੇ ਰਹਿਣਗੇ। ਜਿਸ ਤਰ੍ਹਾਂ ਪਿਛਲੇ ਦਿਨੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਔਰ ਜਿਹੜੀਆਂ ਚਾਰ ਐਮ ਐਲ ਏ ਦੀਆਂ ਸੀਟਾਂ ਦੇ ਵਿੱਚੋਂ ਤਿੰਨ ਜਿੱਤ ਕੇ ਕਾਫਲੇ ਨੂੰ ਹੋਰ ਵਾਧਾ ਕੀਤਾ, ਬਾਨਵੇਂ ਦੇ ਉੱਤੋਂ ਪਚਾਨਵੇਂ ਸੀਟਾਂ ਜਿਹੜੀਆਂ ਉਹ ਬਣੀਆਂ ਹਨ। ਔਰ ਸਾਰੇ ਹੀ ਪਾਰਟੀ ਦੇ ਅਤੀ ਧੰਨਵਾਦੀ ਹਾਂ ਸਾਰਿਆਂ ਦੇ। ਜੈ ਗੁਰੂ।